ਕੋਈ ਨਹੀਂ।
ਘਰ ਇੱਧਰ ਤਾਂ ਕਿੱਧਰੋਂ ਲਹੂ ਲੁਹਾਨ ਹੋ ਗਏ ਕਿਰਪਾਨਾਂ ਮਾਰ।
ਜਨਾਨੀਆਂ ਨੂੰ, ਬੱਚਿਆਂ ਨੂੰ ਕੁੱਟ-ਕੁੱਟ ਮਾਰ ਕੇ।
ਆਹ ਕਾਂਗਰਸੀਆਂ ਨਾਲ ਗੁੰਡਾਗਰਦੀ ਹੋਣ ਡਈ ਆ।
ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਦੇ, ਮਨਿਆਦੀਆਂ ਵਾਲੇ ਦਾ ਨਾਂ ਲੈ ਕੇ, ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਦੇ, ਮਨਿਆਦੀਆਂ ਵਾਲੇ ਦਾ।
ਅਸੀਂ ਆਪਣੀ ਸੇਫਟੀ ਨੂੰ ਬੈਟ ਫੜੀ ਫਿਰਦੇ ਆ। ਜੇ ਅੰਦਰ ਆਇਆ ਪਾਣੀ ਮੇਰੇ ਤੇ ਲੱਤ ਅੱਗੇ ਫਿਰ ਕੇ ਨਾ ਕਿੱਦਾਂ ਨੂੰ ਭੱਜਣਾ ਆ। ਇੱਧਰ ਵੇਖੋ, ਘਰ ਆਣ ਕੇ ਬੂਹੇ ਤੋੜ ਕੇ। ਆਹ ਵੇਖੋ, ਇੱਧਰ ਵੇਖੋ, ਆਹ ਵੇਖੋ।
ਸਾਰਾ ਪਿੰਡ ਧਰਨਾ ਮਾਰ
ਧਰਨਾ ਲਾਈ ਇਹਨਾਂ ਦੇ।
ਧਰਨਾ ਲਾਉਣ ਲੱਗੇ ਨੇ, ਗੁੰਡਾਗਰਦੀ ਕਰਦੇ, ਧਰਨਾ ਲਾਉਣ ਲੱਗੇ ਅਸੀਂ।
ਨਜਾਇਜ਼ ਉਹ ਬੰਦੇ ਉਹਨਾਂ ਕਿੰਨੇ 50, 60, 100 ਬੰਦਾ ਉਹਨਾਂ।
ਪਿੰਡ ਬਲੱਗਣ ਦੇ ਵਿੱਚ ਅੱਜ ਕਾਫੀ ਜਿਹੜੀ ਰੌਲਾ ਪੈ ਰਿਹਾ ਸੀ, ਕੀ ਮਾਮਲਾ ਜੀ?
ਇਹ ਕੱਲ ਮੇਲਾ ਸੀ ਜੀ ਇਸ ਪਿੰਡ ਦੇ ਵਿੱਚ। ਮੇਲੇ ਦੇ ਵਿੱਚ ਮੇਲਾ ਖਤਮ ਹੋਣ ਤੋਂ ਬਾਅਦ ਇਹਨਾਂ ਕੋਈ ਤਕਰਾਰ ਹੋਇਆ ਦੋ ਤਰ੍ਹਾਂ ਦਾ। ਉਸ ਤਕਰਾਰ ਤੋਂ ਗੱਲ ਵੱਧਦੀ ਵੱਧਦੀ ਇਹਨਾਂ ਦੀ ਆਪਸ 'ਚ ਹਰੀਜਨ ਫੈਮਲੀਆਂ ਦੋਵੇਂ ਹੀ, ਇਹਨਾਂ ਦੀ ਵੱਧ ਗਈ ਗੱਲ। ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਘਰ ਇੱਟਾਂ ਰੋੜੇ ਚਲਾਏ ਆ, ਠੀਕ ਆ ਜੀ। ਤੇ ਅਸੀਂ ਮੌਕਾ ਵੇਖ ਲਿਆ ਵਾ। ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਵੀਡੀਓਗ੍ਰਾਫੀ ਕਰ ਲਈ ਹੈ। ਵੀਡੀਓਗ੍ਰਾਫੀ ਕਰਕੇ ਦੋ ਤਰ੍ਹਾਂ ਦੇ ਬਿਆਨ ਲੈ ਕੇ ਤੇ ਅਸੀਂ ਮੁਕੱਦਮਾ ਦਰਜ ਕਰਨ ਲੱਗੇ ਆ।
ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹੜਾ ਇਸ ਪਿੰਡ ਦੇ ਵਿੱਚ ਮਿਸਾਲ ਪੈਦਾ ਕਰੂਗੀ ਕਿ ਗਾਂਹ ਕੋਈ ਲੜਾਈ ਝਗੜੇ ਦਾ ਨਾਮ ਹੀ ਨਾ ਲਵੇ। ਇਹ 307 ਤੱਕ ਵੀ ਜੇ ਲਾਉਣੀ ਪਈ ਤੇ ਅਸੀਂ ਲਾ ਕੇ ਤੇ ਇਹਨਾਂ ਦੇ ਦੋ ਤਰ੍ਹਾਂ ਦੇ ਖਿਲਾਫ ਪਰਚੇ ਦਰਜ ਕਰਨ ਲੱਗੇ ਹਾਂ। ਬਾਕੀ ਜਿਹੜਾ ਨੁਕਸਾਨ ਹੋਇਆ, ਉਹਦਾ ਵੀ ਅਸੀਂ ਵੇਰਵਾ ਦੋ ਘਰਾਂ ਦਾ ਦੇਵਾਂਗੇ ਉਹਦੇ ਵਿੱਚ, FIR ਦੇ ਵਿੱਚ। ਤੇ ਮੇਰੀ ਦੋ ਧਿਰਾਂ ਨੂੰ ਇੱਕੋ ਹੀ ਅਪੀਲ ਆ ਵੀ ਜੋ ਛੋਟੀ ਮੋਟੀ ਗੱਲ ਤੋਂ ਲੜਾਈ ਹੋਈ ਆ, ਉਹਨੂੰ ਹੁਣ ਪਾਸੇ ਰੱਖ ਕੇ ਤੇ ਸ਼ਾਂਤੀ ਬਣਾ ਕੇ ਰੱਖਣ। ਬਿਲਕੁਲ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ। ਜਿੰਨੇ ਵੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਭਾਵੇਂ ਉਹ ਬਜ਼ੁਰਗ ਹੋਵੇ, ਭਾਵੇਂ ਉਹ ਔਰਤ ਹੋਵੇ, ਭਾਵੇਂ ਉਹ ਕੋਈ ਹੋਰ ਹੋਵੇ, ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹਦੀ ਪੁਰਾਣੀ ਰੰਜਿਸ਼ ਚੱਲਦੀ ਹੈ ਕੋਈ ਜੀ?
ਮੈਨੂੰ ਇਹਦੇ ਬਾਰੇ ਨਹੀਂ ਅਜੇ ਪਤਾ ਪੁਰਾਣੀ ਰੰਜਿਸ਼ ਚੱਲਦੀ ਆ ਜਾਂ ਕੀ ਹੈ, ਬਟ ਅੱਜ ਜੋ ਹਾਲਾਤ ਆ ਉਹਦੇ ਮੁਤਾਬਕ ਮੈਂ ਮੌਕੇ ਤੇ ਆਇਆ ਵਾਂ ਤੇ ਹੁਣੇ ਹੀ ਅਸੀਂ ਇਹਨਾਂ ਦੇ ਬੰਦੇ ਰਾਉਂਡ ਅਪ ਕਰਕੇ ਲੈ ਚੱਲੇ ਆ। ਹੁਣੇ ਹੀ ਅਸੀਂ ਸਾਰੀ ਕਾਰਵਾਈ ਕਰਨ ਲੱਗੇ ਹਾਂ।
ਇਹਦੇ ਵਿੱਚ ਕੋਈ ਪਿੰਡ ਵਾਲੇ ਝਗੜੇ ਆਪਸ ਵਿੱਚ ਜਾਂ ਕੋਈ ਬਾਹਰੋਂ ਵੀ ਲੋਕ ਆਏ ਸੀ ਜੀ?
ਇਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਕਿ ਬਾਹਰੋਂ ਕੌਣ ਆਇਆ ਤੇ ਪਿੰਡ ਦੇ ਕੌਣ ਸੀ। ਜੇ ਆਇਆ ਹੋਊਗਾ, ਜਿਹੜਾ ਵੀ ਆਇਆ ਹੋਊਗਾ, ਸ਼ਾਮਲ ਹੋਇਆ ਹੋਊਗਾ ਇਸ ਲੜਾਈ ਦੇ ਵਿੱਚ, ਉਹਦੇ ਤੇ ਕਾਰਵਾਈ ਹੋਵੇਗੀ ਹੋਵੇਗੀ, ਭਾਵੇਂ ਉਹ ਕਿਤੋਂ ਦਾ ਵੀ ਕਿਉਂ ਨਾ ਹੋਵੇ।
ਕਿੰਨੀਆਂ ਕੁ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਜੀ?
ਗ੍ਰਿਫਤਾਰੀਆਂ ਕਰਾਂਗੇ ਹੁਣ ਅਸੀਂ FIR lodge ਕਰਕੇ। ਅਸੀਂ ਜਿਹੜੇ ਜਿਹੜੇ ਲੋੜੀਂਦੇ ਬੰਦੇ ਆ, ਜਿਹੜੇ ਲਿਖਾਉਣਗੇ ਬਿਆਨਾਂ 'ਚ, ਉਹ ਸਾਰੇ ਹੀ ਗ੍ਰਿਫਤਾਰ ਕਰ ਲੈਣੇ ਅਸੀਂ। ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਬੰਦੇ ਅਰੈਸਟ ਕਰਾਂਗੇ।
ਕੁਝ ਘੰਟੇ ਸਰ ਰੋਡ ਬੰਦ ਰਿਹਾ ਜੀ ਇਹ ਜਾਣ ਵਾਲਾ, ਲੋਕਾਂ ਨੂੰ ਮੁਸ਼ਕਲਾਂ ਬੜੀਆਂ ਆਈਆਂ ਜੀ ਇੱਥੇ।
ਉਹ ਬਾਹਰ ਜਦੋਂ ਸਾਡੇ ਮੁਲਾਜ਼ਮ ਆਏ ਸੀ ਅਸੀਂ ਮੌਕੇ ਤੇ, ਉਦੋਂ ਸਾਡੇ ਕੋਲ ਸ਼ਿਕਾਇਤਾਂ ਕਰਨ ਵਾਸਤੇ ਦੋਵੇਂ ਧਿਰਾਂ ਜਿਹੜੀਆਂ ਵਾ ਉਹ ਬਾਹਰ ਰੋਡ ਤੇ ਆਈਆਂ ਸੀਗੀਆਂ 2-4 ਮਿੰਟ ਲਈ। ਬਾਕੀ ਫਿਰ ਜਦੋਂ ਸਾਡੇ ਨਾਲ ਹੀ ਮੁੜ ਕੇ ਮੌਕਾ ਵੇਖਣ ਲਈ ਘਰਾਂ 'ਚ ਆ ਗਏ।